ਵੈਸੇ ਤਾਂ ਮੈਂ 1952 ਦੇ ਵਿੱਚ ਮਦਰਾਸ ਗਿਆ ਸੀ ਤੇ ਇੱਕ ਫਿਲਮ ਦੇ ਵਾਸਤੇ ਕੁਸ਼ਤੀ ਲੜੀ ਸੀ। ਇਸ ਤੋਂ ਬਾਅਦ 1954 ਦੇ ਵਿੱਚ ਪਹਿਲੀ ਝਲਕ ਨਾਮ ਦੀ ਫਿਲਮ ਦੇ ਵਿੱਚ ਹਾਸਰਸ ਕਲਾਕਾਰ ਓਮ ਪ੍ਰਕਾਸ਼ ਨਾਲ ਕੁਸ਼ਤੀ ਲੜੀ ਸੀ। ਓਮ ਪ੍ਰਕਾਸ਼ ਦਾ ਡੁਪਲੀਕੇਟ ਸੁਦਾਗਰ ਪਹਿਲਵਾਨ ਨੇ ਕੀਤਾ ਸੀ। ਦਾਅ ਪੇਚ ਤੇ ਲੜਨ ਦਾ ਸਾਰਾ ਕੰਮ ਓਮ ਜੀ ਦੀ ਥਾਂ ਸੁਦਾਗਰ ਸਿੰਘ ਨੇ ਕੀਤਾ। ਇਸ ਫਿਲਮ ਦਾ ਹੀਰੋ ਸੀ ਕਿਸ਼ੋਰ ਕੁਮਾਰ ਤੇ ਹੀਰੋਇਨ ਸੀ ਵੈਜੰਤੀਮਾਲਾ। ਸਨ 1956 ਦੇ ਵਿੱਚ ਮੈਂ ਇੱਕ ਹੋਰ ਫਿਲਮ ਦੇ ਵਿੱਚ ਕੁਸ਼ਤੀ ਲੜੀ ਹਾਸਰਸ ਕਲਾਕਾਰ ਭਗਵਾਨ ਦਾਦਾ ਨਾਲ, ਤੇ ਭਗਵਾਨ ਦਾਦਾ ਦਾ ਡਬਲ ਕੀਤਾ ਸੀ ਅਜੀਤ ਸਿੰਘ ਨੇ। ਇਸ ਫਿਲਮ ਦੇ ਵਿੱਚ ਮੈਨੂੰ ਕੁਸ਼ਤੀ ਤੋਂ ਪਹਿਲਾਂ ਕੁਝ ਸ਼ਬਦ ਬੋਲਣ ਵਾਸਤੇ ਕਿਹਾ ਗਿਆ। ਮੈਂ ਉਹ ਸ਼ਬਦ ਕਦੇ ਗਲਤ ਤੇ ਕਦੇ ਰਿਹਰਸਲ ਵਿੱਚ ਠੀਕ ਵੀ ਬੋਲ ਜਾਂਦਾ ਸੀ। ਡਾਇਰੈਕਟਰ ਨੇ 7-8 ਵਾਰ ਕੋਸ਼ਿਸ਼ ਕਰਨ ਦੇ ਬਾਅਦ ਇਹ ਕਹਿ ਕੇ ਸ਼ਾਟ ਓਕੇ ਕਰ ਦਿੱਤਾ ਕਿ ਆਪਾਂ ਇਹਨੂੰ ਡੱਬ ਕਰ ਲਾਂਗੇ। ਪਰ ਰਾਤ ਨੂੰ ਹੋਟਲ ਅਸਟੋਰੀਆ ਚਰਚ ਗੇਟ ਵਿੱਚ ਮੈਨੂੰ ਰਾਤ ਭਰ ਨੀਂਦ ਨਾ ਆਈ।